ਦੇਖੋ ਸਾਹਿਬ, ਇਹ ਕੋਈ ਕਿਤਾਬ ਨਹੀਂ ਹੈ, ਇਹ ਇੱਕ ਮਨੋਵਿਗਿਆਨਕ ਨੇ ਆਪਣੇ ਦਿਮਾਗ ਨੂੰ ਸਾਹਮਣੇ ਰੱਖ ਕੇ ਜੋ ਵਾਰਤਾਲਾਪ ਕੀਤੀ ਆ, ਤੁਸੀਂ ਇਹ ਸੁਣੋਗੇ। ਔਰ ਇਹ ਕਿਤਾਬ ਤੁਹਾਨੂੰ ਕੋਈ ਸਰਲ ਉੱਤਰ ਨਹੀਂ ਦੇਣ ਵਾਲੀ, ਕੋਈ ਤੁਹਾਨੂੰ ਸਿੱਖਿਆ ਨਹੀਂ ਦੇਣ ਵਾਲੀ, ਇਹ ਬਹੁਤ ਵੱਡੇ ਸਵਾਲ ਖੜ੍ਹੇ ਕਰਕੇ ਜਾਊਗੀ ਔਰ ਇਹ ਤੁਹਾਨੂੰ ਬਿਲਕੁਲ ਵੀ ਆਰਾਮਦਾਇਕ ਮਹਿਸੂਸ ਨਹੀਂ ਕਰਾਊਗੀ। ਔਰ ਜੇ ਤੁਸੀਂ ਕੋਈ ਤੱਥ ਜਾਂ ਫੈਕਟ, ਕੋਈ ਕੁਇਕ ਆਨਸਰ ਦੇਖਣਾ ਚਾਹੁੰਦੇ ਆ ਤਾਂ ਇਹ ਵੀਡੀਓ ਨੂੰ ਛੱਡ ਦਿਓ, ਕਿਉਂਕਿ ਇਹ ਕਿਤਾਬ ਤੁਹਾਨੂੰ ਬਹੁਤ ਵੱਡੇ ਸਵਾਲ ਖੜ੍ਹੇ ਕਰਕੇ ਜਾਊਗੀ ਔਰ ਇਹਦੇ ਵਿੱਚ ਕੋਈ ਆਖਰ 'ਤੇ ਤੁਹਾਨੂੰ ਕੋਈ ਸਪਸ਼ਟ ਉੱਤਰ ਨਹੀਂ ਹੋਣਾਗਾ ਔਰ ਤੁਹਾਡੇ ਦਿਮਾਗ ਦੇ ਵਿੱਚ ਇੱਕ ਗਹਿਰੀ ਸਮਝ ਜ਼ਰੂਰ ਵਾੜ ਕੇ ਜਾਊਗੀ। ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ। ਇਸ ਦਾ ਲੇਖਕ ਕਾਰਲ ਯੰਗ ਕਿ ਮਨੋਵਿਗਿਆਨਕ ਦੁਨੀਆ ਦੇ ਵਿੱਚ ਇੱਕ ਅਥਾਰਟੀ ਆ, ਜਿਸ ਦੀ ਬੜੀ ਪ੍ਰਸਿੱਧੀ ਆ, ਬੜੀ ਇੱਜ਼ਤ ਦੇ ਨਾਲ ਉਹਦਾ ਨਾਮ ਲਿਆ ਜਾਂਦਾ। ਔਰ ਉਹਦਾ ਦੋਸਤ ਜਿਹਦੇ ਨਾਲ ਉਹ ਕੰਮ ਕਰਦਾ ਸੀ, ਡਾਕਟਰ ਸਿਗਮੰਡ ਫਰਾਇਡ, ਇਹ ਦੋਵੇਂ ਬਹੁਤ ਵੱਡੇ ਮਹਾਨ ਕਹਿ ਲਓ ਮਨੋਵਿਗਿਆਨਕ ਰਹੇ ਆ। ਇਸ ਕਿਤਾਬ ਵਿਚਲੀਆਂ ਗੱਲਾਂ ਤੁਹਾਨੂੰ ਸਹਿਜ ਮਹਿਸੂਸ ਨਹੀਂ ਕਰਾਉਣਗੀਆਂ। ਹੋ ਸਕਦਾ ਤੁਹਾਨੂੰ ਅੰਦਰੋਂ ਤਲਖੀ ਮਹਿਸੂਸ ਹੋਵੇ, ਤੁਸੀਂ ਇਹ ਗੱਲਾਂ ਨਾਲ ਸਹਿਮਤ ਨਾ ਹੋਵੋ, ਤੁਸੀਂ ਇਹਨਾਂ ਸ਼ਬਦਾਂ ਨੂੰ ਪਚਾ ਨਾ ਸਕੋ, ਸ਼ਾਇਦ ਤੁਹਾਡਾ ਸੋਚਣ ਦਾ ਨਜ਼ਰੀਆ ਕੁਛ ਹੋਰ ਹੋਵੇ ਔਰ ਤੁਹਾਨੂੰ ਹੋ ਸਕਦਾ ਸਮਝ ਨਾ ਆਵੇ, ਹੋ ਸਕਦਾ ਤੁਹਾਨੂੰ ਬਹੁਤ ਚੰਗੀ ਸਮਝ ਆਵੇ। ਜੋ ਵੀ ਆ ਠੀਕ ਆ, ਧਿਆਨ ਦੇ ਨਾਲ ਸੁਣਿਓ। ਮੈਂ ਗੱਲ ਕਰਨ ਜਾ ਰਿਹਾ ਸ਼ੈਡੋ ਸੈਲਫ ਦੀ। ਸ਼ੈਡੋ ਸੈਲਫ ਇਨਸਾਨ ਦੇ ਨਾਲ ਹੀ ਰਹਿੰਦੀ ਆ, ਉਹਦੀ ਜ਼ਿੰਦਗੀ ਨੇ ਕਿੱਧਰ ਨੂੰ ਜਾਣਾ ਬੰਦੇ ਦੀ ਨੇ ਸਾਰੀ ਦੀ ਸਾਰੀ ਡਾਇਰੈਕਸ਼ਨ, ਉਹ ਕਾਮਯਾਬ ਹੋਊਗਾ ਜਾਂ ਉਹ ਫੇਲ ਹੋਊਗਾ, ਉਹ ਨਸ਼ੇੜੀ ਬਣੂਗਾ, ਗੰਜੇੜੀ ਬਣੂਗਾ, ਉਹ ਕ੍ਰਿਮੀਨਲ ਬਣੂਗਾ, ਉਹ ਵਿਗਿਆਨਕ ਬਣੂਗਾ, ਉਹ ਕੁਛ ਵੀ ਬਣੂਗਾ, ਸਭ ਕੁਛ ਸ਼ੈਡੋ ਸੈਲਫ ਤੈਅ ਕਰਦੀ ਆ ਬੰਦੇ ਦੀ। ਸ਼ੈਡੋ ਸੈਲਫ ਨੂੰ ਪੰਜਾਬੀ 'ਚ ਅਨੁਵਾਦ ਕਰੀਏ ਤਾਂ ਕਹਿ ਲਓ ਸ਼ੈਡੋ ਪਰਛਾਈ, ਛਾਂ, ਸੈਲਫ ਮਤਲਬ ਆਪਦੀ ਛਾਂ, ਆਪਦੀ ਛਾਂ ਬੰਦੇ ਦੀ, ਜਿਹੜੀ ਆਪਾਂ ਧੁੱਪੇ ਦੇਖ ਸਕਦੇ ਹਾਂ। ਔਰ ਇਹਨੂੰ ਸ਼ੈਡੋ ਸੈਲਫ ਨਾ ਕਿਹਾ ਜਾਵੇ, ਪੈਰਲਲ ਸੈਲਫ ਕਹਿ ਸਕਦੇ ਹਾਂ, ਬਿਹਤਰ ਸ਼ਬਦ ਹੋਊਗਾ। ਤਾਂ ਆਪਾਂ ਸ਼ੈਡੋ ਸੈਲਫ ਨੂੰ ਫੜ ਕੇ ਚੱਲਦੇ ਹਾਂ। ਸ਼ੈਡੋ ਸੈਲਫ ਜਦੋਂ ਬੰਦੇ ਦੇ ਅੰਦਰੋਂ ਆਵਾਜ਼ਾਂ ਆਉਣ ਲੱਗ ਜਾਣ, ਤੁਹਾਨੂੰ ਪਤਾ ਆਪਣਾ ਦਿਮਾਗ ਜਿਹੜਾ ਇੱਕ ਰਿਕਾਰਡਰ ਆ। ਜੇ ਤੁਸੀਂ 20 ਸਾਲ ਦੇ ਆ, 30 ਦੇ ਆ, 50 ਦੇ ਆ, 60 ਦੇ ਆ, 70 ਦੇ ਆ, ਤਾਂ ਇੰਨੇ ਸਾਲਾਂ ਦੀ ਰਿਕਾਰਡਿੰਗ ਬਿਨਾਂ ਰੁਕੇ ਤੁਹਾਡੇ ਅੰਦਰ ਆ, ਪੰਜ ਸੈਂਸਾਂ ਦੇ ਥਰੂ, ਸਿਰਫ ਮਾਈਕ ਦੇ ਥਰੂ ਨਹੀਂ, ਸਿਰਫ ਕੈਮਰੇ ਥਰੂ ਨਹੀਂ। ਔਰ ਇਹ ਤੁਹਾਡੀਆਂ ਅੱਖਾਂ, ਇਹ ਕੈਮਰਾ, ਇਹ ਕਹਿ ਲਓ ਮਾਈਕ ਆ, ਸਪੀਕਰ ਆ, ਔਰ ਤੁਹਾਡੀ ਸਕਿਨ ਆ, ਤੁਹਾਡੀ ਜੀਭ ਆ, ਤੁਹਾਡੇ ਦਿਮਾਗੀ ਅਨੁਭਵ ਆ, ਬਹੁਤ ਸਾਰੀ ਮਿਲੀ ਜੁਲੀ ਜਾਣਕਾਰੀ ਤੁਹਾਡੇ ਅੰਦਰ ਸਟੋਰ ਹੁੰਦੀ ਰਹਿੰਦੀ ਆ।
ਔਰ ਅਵਚੇਤਨ ਮਨ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦਿਖਾਉਂਦਾ ਕਿ ਮੈਂ ਇੰਨਾ ਕੁ ਸਟੋਰ ਕਰ ਲਿਆ, ਪਰ ਸੋਰੀ, ਚੇਤਨ ਮਨ ਦਿਖਾਉਂਦਾ ਥੋੜ੍ਹੀ, ਪਰ ਜ਼ਿਆਦਾ ਸਟੋਰ ਹੁੰਦੀ ਆ, ਕਿਉਂਕਿ ਇੰਨੀ ਚੇਤਨ ਮਨ ਤੋਂ ਪ੍ਰੋਸੈਸ ਨਹੀਂ ਹੁੰਦੀ ਕਿ ਤੁਹਾਨੂੰ ਦੱਸ ਸਕੇ। ਔਰ ਇਹ ਸਿਰਫ ਮੈਜਿਕ ਮਸ਼ਰੂਮ ਦੇ ਐਕਸਪੀਰੀਅੰਸ ਵਰਗਾ ਬਈ ਦੇਖ ਤਾਂ ਇਨਸਾਨ ਬਹੁਤ ਕੁਛ ਲੈਂਦਾ ਪਰ ਬੋਲਿਆ ਨਹੀਂ ਜਾਂਦਾ ਓਨਾ। ਚਲੋ ਇਹ ਡਾਇਰੈਕਸ਼ਨ ਨਹੀਂ, ਆਪਾਂ ਸਿੱਧੀ ਪੁਆਇੰਟ 'ਤੇ ਆਉਂਦੇ ਹਾਂ। ਸ਼ੈਡੋ ਸੈਲਫ ਉਹ ਚੀਜ਼ ਹੁੰਦੀ ਹੈ ਜਦੋਂ ਇਨਸਾਨ ਦੇ ਅੰਦਰੋਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਕਿ ਉਹ ਬਿਲਕੁਲ ਵੀ ਇਕੱਲਾ ਨਹੀਂ ਰਹਿ ਸਕਦਾ ਗਾ, ਉਹਨੂੰ ਇਕੱਲਾਪਨ ਜਦੋਂ ਖਾਣ ਲੱਗ ਜਾਂਦਾ ਅੰਦਰੋਂ। ਇਹ ਬਿਲਕੁਲ ਬੇਸਿਕ ਲੈਵਲ ਦੇ ਇਨਸਾਨਾਂ ਦੀ ਗੱਲ ਕਰਦਾ। ਇਕੱਲਾਪਨ ਜਦੋਂ ਉਹਨਾਂ ਨੂੰ ਖਾਣ ਲੱਗ ਜਾਂਦਾ ਅੰਦਰੋਂ, ਖਾਂਦਾ ਕਹਿਣ ਤੋਂ ਭਾਵ ਬਈ ਉਹ ਤੋਂ ਬਚਣ ਦੇ ਖਾਤਰ ਜਾਂ ਤਾਂ ਉਹ ਦਾਰੂ ਪੀਂਦਾ, ਪੈਗ ਲਾਉਂਦਾ, ਕੋਈ ਹੋਰ ਨਸ਼ੇ ਕਰਦਾ, ਜਾਂ ਤਾਂ ਉਹ TV ਦੇਖਦਾ, ਜਾਂ ਤਾਂ ਉਹ ਮੋਬਾਇਲ ਦੇਖਦਾ, ਜਾਂ ਉਹ ਕਿਸੇ ਕੰਮ ਲੱਗ ਜਾਂਦਾ, ਜਾਂ ਉਹ ਜਿੰਮ ਜਾ ਵੜਦਾ। ਵੀ ਉਹਨੂੰ ਜਦੋਂ ਉਹ ਚੀਜ਼ ਨੂੰ ਅੰਦਰੋਂ ਛੇੜਨ ਲੱਗ ਜਾ, ਉਹਨੂੰ ਪਤਾ ਨਹੀਂ ਹੁੰਦਾ ਗਾ ਮੈਨੂੰ ਟੈਨਸ਼ਨ ਕਿਸ ਚੀਜ਼ ਦੀ ਆ, ਉਹਨੂੰ ਬਿਲਕੁਲ ਨਹੀਂ ਪਤਾ ਹੁੰਦਾ ਗਾ। ਉਹਦੇ ਅੰਦਰੋਂ ਇੱਕ ਖੋਹ ਪੈਂਦੀ ਆ, ਜਿਵੇਂ ਉੱਚੀ ਥਾਂ ਤੋਂ ਥੱਲੇ ਨੂੰ ਡਿੱਗਦੇ ਆ, ਇਸ ਤਰ੍ਹਾਂ ਦੀ ਉਹ ਹੁੰਦੀ ਆ। ਔਰ ਉਹਦੇ ਵਿੱਚ ਕੋਈ ਸਪਸ਼ਟ ਤੌਰ 'ਤੇ ਨਹੀਂ ਹੁੰਦਾ ਕਿ ਮੈਨੂੰ ਕਿਸ ਚੀਜ਼ ਦੀ ਟੈਨਸ਼ਨ ਆ, ਔਰ ਉਸ ਚੀਜ਼ ਤੋਂ ਬੰਦਾ ਭੱਜਦਾ ਏ ਔਰ ਭੱਜਦਾ ਭੱਜਦਾ ਬਹੁਤ ਚੀਜ਼ਾਂ ਨੂੰ ਉਹ ਕਰ ਦਿੰਦਾ ਖਰਾਬ, ਕਿ ਉਹ ਤੋਂ ਬਚਦਾ ਜਾਂ ਤਾਂ ਨਸ਼ਿਆਂ 'ਤੇ ਲੱਗ ਜਾਂਦਾ ਜਾਂ ਹੋਰ ਐਕਟੀਵਿਟੀ ਕਰਨ ਲੱਗ ਜਾਂਦਾ। ਔਰ ਜਦੋਂ ਹੀ ਉਹ ਚੀਜ਼ਾਂ ਤੋਂ ਫਿਰ ਇਕੱਲਾ ਹੁੰਦਾ, ਉਹ ਇਕੱਲਾਪਨ, ਉਹ ਸ਼ੈਡੋ ਸੈਲਫ ਉਹਨੂੰ ਫਿਰ ਖਾਣ ਲੱਗ ਜਾਂਦੀ ਆ। ਔਰ ਇਹਦੇ ਵਿੱਚ ਇਹ ਜ਼ਰੂਰੀ ਨਹੀਂ ਹੈ ਕਿ ਉਹਦੇ ਵਿੱਚ ਉਸ ਦੀਆਂ ਬੁਰੀਆਂ ਚੀਜ਼ਾਂ ਹੀ ਹੋਣ, ਉਹਦੀਆਂ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਹੁੰਦੀਆਂ, ਬਹੁਤ ਸਾਰੀ ਉਹਦੀ ਕਲਾ, ਉਹਦਾ ਹੁਨਰ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੱਬ ਗਈਆਂ ਪਹਿਲਾਂ। ਸ਼ੈਡੋ ਸੈਲਫ ਬਣਦੀ ਕਿਵੇਂ ਆ, ਧਿਆਨ ਦੇ ਨਾਲ ਸੁਣਿਓ। ਜੇ ਹੁਣ ਬਚਪਨ ਦੇ ਵਿੱਚ ਕਿਸੇ ਬੱਚੇ ਨੂੰ ਦਬਾਇਆ ਗਿਆ ਕਿ ਤੂੰ ਇੱਥੇ ਨਾ ਜਾ, ਉੱਥੇ ਨਾ ਜਾ, ਘਰੇ ਜੇ ਤਾੜ ਕੇ ਰੱਖਿਆ ਹੈ ਨਾ, ਔਰ ਕਿਸੇ ਬੱਚੇ ਨੂੰ ਬਚਪਨ ਦੇ ਵਿੱਚ ਬਹੁਤ ਕੁੱਟਿਆ ਮਾਰਿਆ ਗਿਆ, ਬਹੁਤ ਰੋਹਬ ਮਾਰਿਆ ਗਿਆ ਉਹਦੇ 'ਤੇ, ਔਰ ਕਿਸੇ ਬੱਚੇ ਨੂੰ ਬਚਪਨ 'ਚ ਬਹੁਤ ਹੀ ਜ਼ਿਆਦਾ ਪਿਆਰ ਮਿਲ ਗਿਆ, ਔਰ ਕਿਸੇ ਬੱਚੇ ਦਾ ਟੀਚਰ ਇਹੋ ਜਿਹਾ ਸੀ ਕਿ ਉਸ ਨੂੰ ਸਵਾਲ ਕਰਨ ਤੋਂ ਹਮੇਸ਼ਾ ਹੀ ਰੋਕਦਾ ਸੀਗਾ ਕਿ ਨਹੀਂ, ਜਿੰਨਾ ਪੜ੍ਹਾਇਆ ਜਾਂਦਾ ਉਨਾ ਹੀ ਕਰ, ਸਵਾਲ ਨਹੀਂ ਕਰਨਾ, ਜਿਹੜੀ ਗੱਲ ਇਹਦੇ ਵਿੱਚ ਲਿਖੀ ਆ ਉਹੀ ਸੱਚ ਆ, ਬਾਕੀ ਇਮੈਜੀਨੇਸ਼ਨ ਜਿਨ੍ਹਾਂ ਦੀ ਮਾਰ ਦਿੱਤੀ ਜਾਂਦੀ ਆ। ਔਰ ਬਹੁਤ ਬਹੁਤ ਕੁਛ ਹੁੰਦਾ ਗਾ, ਬਹੁਤ ਕੁਛ ਹੁੰਦਾ ਗਾ। ਸ਼ੈਡੋ ਸੈਲਫ 25 ਸਾਲ ਤੱਕ ਲਗਭਗ ਤਿਆਰ ਹੋ ਜਾਂਦੀ ਆ ਔਰ ਅੱਗੇ ਵੀ ਹੁੰਦੀ ਰਹਿੰਦੀ ਆ। ਔਰ ਤੁਸੀਂ ਯਕੀਨ ਨਹੀਂ ਕਰ ਪਾਓਗੇ, ਜੇ ਤੁਹਾਨੂੰ ਕਿਸੇ ਇਨਸਾਨ 'ਤੇ ਗੁੱਸਾ ਆਉਂਦਾ ਗਾ ਅੰਦਰੋਂ ਵੀ ਇਹ ਬੜਾ ਗੰਦਾ ਏ, ਇਹ ਨਹਾਉਂਦਾ ਨਹੀਂ ਗਾ, ਇਹ ਬੜਾ ਆਲਸੀ ਆ, ਇਹ ਪਿਆ ਰਹਿੰਦਾ ਗਾ, ਇਹਨੂੰ ਨੀਂਦ ਪਤਾ ਨਹੀਂ ਕਾਹਤੋਂ ਇੰਨੀ ਆਉਂਦੀ ਆ, ਤਾਂ ਇਹ ਸ਼ੈਡੋ ਸੈਲਫ ਤੁਹਾਡੇ ਅੰਦਰੋਂ ਆ। ਇਹ ਤੁਹਾਨੂੰ ਤਕਲੀਫ ਹੋ ਰਹੀ ਹੈ ਕਿਉਂਕਿ ਤੁਹਾਨੂੰ ਨੀਂਦ ਨਹੀਂ ਲੈਣ ਦਿੱਤੀ ਗਈ।
ਤੁਸੀਂ ਉਸ ਤਰ੍ਹਾਂ ਦੇ ਨਹੀਂ ਹੈ। ਜਿਹੜੀਆਂ ਚੀਜ਼ਾਂ ਤੁਸੀਂ ਨਹੀਂ ਕਰ ਪਾਏ, ਕੋਈ ਹੋਰ ਕਰ ਰਿਹਾ ਏ, ਤੁਹਾਨੂੰ ਉਹਦੇ 'ਤੇ ਗੁੱਸਾ ਆ ਰਿਹਾ, ਤਾਂ ਇਹ ਤੁਹਾਡੀ ਸ਼ੈਡੋ ਸੈਲਫ ਦੀ ਆਵਾਜ਼ ਆ। ਸਮਝ ਆਈ? ਜੇਕਰ ਤੁਸੀਂ ਕਿਸੇ ਬੱਚੇ ਨੂੰ ਬਹੁਤ ਕੰਟਰੋਲਡ ਬਚਪਨ ਦਿੰਦੇ ਆ ਕਿ ਮਾਂ ਪਿਓ ਬਹੁਤ ਹੀ ਸਖਤ, ਬਹੁਤ ਹੀ ਉਹਦੇ 'ਤੇ ਪਾਬੰਦੀਆਂ, ਬਹੁਤ ਹੀ ਰੋਹਬ ਥੱਲੇ, ਬਹੁਤ ਹੀ ਉਹ ਦਬ ਕੇ ਰਹਿੰਦਾ, ਤਾਂ 100% ਚਾਂਸ ਆ ਕਿ ਉਹਦੀ ਲਾਈਫ ਦੇ ਵਿੱਚ ਉਹਦਾ ਬੌਸ ਵੀ ਉਹਨੂੰ ਉਸੇ ਤਰ੍ਹਾਂ ਦਾ ਮਿਲੂਗਾ, ਉਹਨੂੰ ਵਾਈਫ ਵੀ ਉਸੇ ਤਰ੍ਹਾਂ ਦੀ ਮਿਲੂਗੀ, ਉਹਨੂੰ ਮਾਹੌਲ ਵੀ, ਉਹਦੀ ਪੂਰੀ ਲਾਈਫ ਉਸੇ ਤਰ੍ਹਾਂ ਕੱਟੂਗੀ। ਇਸ ਲਈ ਕਹਿੰਦੇ ਬੱਚਿਆਂ ਨੂੰ ਬਹੁਤ ਸੋਹਣਾ ਬਚਪਨ ਦਿਓ, ਬਿਲਕੁਲ ਰਾਜਿਆਂ ਵਰਗਾ, ਔਰ ਉਹ ਅੱਗੇ ਜਾ ਕੇ ਉਸੇ ਤਰ੍ਹਾਂ ਦਾ ਮਾਹੌਲ ਉਹਨਾਂ ਦਾ ਅਵਚੇਤਨ ਮਨ ਲੱਭ ਲੈਂਦਾ ਗਾ, ਉਹਨੂੰ ਮਿਲ ਜਾਂਦਾ ਗਾ, ਕਿਉਂਕਿ ਉਸੇ ਫਰੀਕੁਐਂਸੀ 'ਤੇ ਉਹ ਟਿਊਨ ਕਰਨ ਲੱਗ ਜਾਂਦੇ ਆ। ਅੱਛਾ ਜੀ, ਗੱਲ ਸ਼ੈਡੋ ਸੈਲਫ ਦੀ ਸੀਗੀ। ਤਾਂ ਸ਼ੈਡੋ ਸੈਲਫ ਇਸੇ ਤਰ੍ਹਾਂ ਹੀ ਆ, ਜੇਕਰ ਕੋਈ ਇਨਸਾਨ ਬਹੁਤ ਖੁਸ਼ ਰਹਿੰਦਾ, ਹਰ ਸਮੇਂ ਮਜ਼ਾਕ ਕਰਦਾ ਰਹਿੰਦਾ ਔਰ ਤੁਸੀਂ ਚਿੜਦੇ ਆ ਉਹਨੂੰ ਦੇਖ ਕੇ ਕਿ ਯਾਰ ਕਿਸੇ ਟਾਈਮ ਤੂੰ ਸੀਰੀਅਸ ਹੋ ਲਿਆ ਕਰ, ਤਾਂ ਇਸ ਦਾ ਮਤਲਬ ਤੁਸੀਂ ਬਹੁਤ ਤੁਹਾਡੀ ਦੁੱਖਾਂ ਵਾਲੀ ਤੁਸੀਂ ਪਹਿਲਾਂ ਵਤੀਰਾ ਹੋਇਆ ਤੁਹਾਡੇ ਨਾਲ ਜਿਹੜਾ ਤੁਸੀਂ ਭੁੱਲ ਗਏ ਆ। ਹੁਣ ਕਿਸੇ ਨੂੰ ਖੁਸ਼ ਦੇਖ ਕੇ ਤੁਹਾਨੂੰ ਅੰਦਰੋਂ ਦੁੱਖ ਹੁੰਦਾ ਗਾ, ਕਿਉਂਕਿ ਉਹ ਤੁਹਾਡੀ ਸ਼ੈਡੋ ਸੈਲਫ ਦਾ ਹਿੱਸਾ ਹੈ। ਔਰ ਜੇਕਰ ਤੁਹਾਡੀ ਕਾਬਲੀਅਤ ਨੂੰ ਦਬਾਇਆ ਗਿਆ ਸਕੂਲ ਦੇ ਵਿੱਚ ਜਾਂ ਘਰਦਿਆਂ ਵੱਲੋਂ ਕਿ ਇਹ ਨਾ ਕਰ, ਜਾਂ ਤੁਹਾਡੇ ਵਿੱਚ ਬਚਪਨ ਦੇ ਵਿੱਚ ਹੀ ਨਾਸਤਿਕਪੁਣੇ ਦੇ ਵਿਚਾਰ ਉੱਠ ਖੜ੍ਹੇ ਸੀ, ਤੁਸੀਂ ਸਵਾਲ ਖੜ੍ਹੇ ਕਰਦੇ ਕਿ ਅਸੀਂ ਇਹਨੂੰ ਕਿਉਂ ਮੰਨਦੇ ਹਾਂ, ਅਸੀਂ ਕਿਉਂ ਮੱਥਾ ਟੇਕਦੇ ਹਾਂ, ਤਾਂ ਤੁਹਾਨੂੰ ਕਿਹਾ ਚੁੱਪ, ਇੱਦਾਂ ਨਹੀਂ ਬੋਲੀਦਾ, ਪਾਪ ਲੱਗਦਾ ਏ, ਤਾਂ ਉਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਨਾਲ ਹੀ ਰਹਿਣੀਆਂ। ਇੱਕ ਗੱਲ ਯਾਦ ਰੱਖਿਓ, ਜੋ ਤੁਸੀਂ ਚੀਜ਼ ਦਬਾਉਂਦੇ ਆ ਉਹ ਦਬਦੀ ਨਹੀਂ ਹੈ। ਜੀਵਨ ਇੱਕ ਸਿਰੇ ਤੋਂ ਦੂਜੇ ਸਿਰੇ ਨੂੰ ਚੱਲਦਾ, ਇੱਕ ਲਾਈਨ ਦੇ ਵਿੱਚ ਚੱਲਦਾ ਗਾ, ਔਰ ਉਹਦੇ ਵਿੱਚ ਜਿਹੜੀ ਚੀਜ਼ ਤੁਸੀਂ ਦਬਾਈ ਉਹ ਬਿਮਾਰੀਆਂ ਬਣ ਕੇ ਨਿਕਲੂਗੀ, ਉਹ ਟੈਨਸ਼ਨਾਂ ਬਣ ਕੇ ਨਿਕਲੂਗੀ, ਤੁਹਾਡੇ ਰਿਸ਼ਤੇ ਖਰਾਬ ਕਰੂਗੀ। ਸ਼ੈਡੋ ਸੈਲਫ ਦੀਆਂ ਆਵਾਜ਼ਾਂ ਨੂੰ ਜਿਹੜੇ ਪਹਿਚਾਣ ਨਹੀਂ ਸਕਦੇ ਗੇ ਕਿ ਸਾਡੇ ਅੰਦਰੋਂ ਕਿਉਂ ਆਉਂਦੀਆਂ ਏ, ਔਰ ਉਹ ਆਪਣੇ ਉਹਨਾਂ ਦੇ ਰਿਸ਼ਤਿਆਂ ਦੇ ਉੱਤੇ ਅਸਰ ਦਿਖਦਾ ਗਾ, ਉਹ ਝਗੜਾਲੂ ਹੋ ਜਾਂਦੇ ਆ, ਉਹ ਬਿਨਾਂ ਵਜ੍ਹਾ ਤੋਂ ਚੀਜ਼ਾਂ ਕਰਦੇ ਜਿਹੜੀਆਂ ਦੋ ਪਾਰਟਨਰ ਨਹੀਂ ਪਸੰਦ ਕਰ ਸਕਦੇ ਗੇ। ਔਰ ਕਾਰਲ ਜੰਗ ਨੇ ਇਹੀ ਕੀਤਾ, ਉਹਨੇ ਕਿਹਾ ਠੀਕ ਆ, ਆਵਾਜ਼ਾਂ ਮੇਰੇ ਅੰਦਰੋਂ ਆਉਂਦੀਆਂ ਤਾਂ ਮੈਨੂੰ ਦੇਖਣਾ ਪਊਗਾ ਕਿ ਇਹ ਕਿਉਂ ਆਉਂਦੀਆਂ। ਤਾਂ ਉਹਨੇ ਇਹ ਚੀਜ਼ਾਂ ਨੂੰ ਪਹਿਚਾਣ ਲਿਆ ਇਮਾਨਦਾਰੀ ਦੇ ਨਾਲ ਕਿ ਠੀਕ ਆ, ਜੇ ਮੇਰੇ ਨਾਲ ਇਹ ਚੀਜ਼ਾਂ ਹੋਈਆਂ, ਮੈਂ ਜੇ ਇਸ ਤਰ੍ਹਾਂ ਦਾ ਹੈਗਾ ਏ, ਤਾਂ ਅੰਦਰਲੀਆਂ ਆਵਾਜ਼ਾਂ ਦੇ ਨਾਲ ਤੁਸੀਂ ਖੜ੍ਹਨਾ ਹੈ, ਭੱਜਣਾ ਨਹੀਂ। ਟੈਂਪਰੇਰੀ ਹੱਲ ਨਹੀਂ ਕਰਨੇ ਕਿ ਦਾਰੂ ਪੀ ਕੇ ਮਨ ਖੁਸ਼ ਕਰ ਲੈਂਦਾ, ਕ੍ਰਿਕਟ ਖੇਡ ਕੇ ਕਰ ਲੈਂਦਾ, ਮੋਬਾਇਲ 'ਤੇ ਗੇਮ ਖੇਡ ਕਰ ਲੈਂਦਾ, ਰੀਲਾਂ ਦੇਖ ਕੇ ਕਰ ਲੈਂਦਾ, ਪਰ ਉਹ ਪਰਮਾਨੈਂਟ ਹੱਲ ਨਹੀਂ ਹੈ। ਤੁਸੀਂ ਜੇ ਇਸ ਤਰ੍ਹਾਂ ਕਰੋਗੇ ਤਾਂ ਤੁਸੀਂ ਹੋਰ ਕਸੂਤੇ ਫਸਦੇ ਜਾਓਗੇ। ਸ਼ੈਡੋ ਸੈਲਫ ਫਿਰ ਤੁਹਾਨੂੰ ਨੀਂਦ ਆਉਣੀ ਵੀ ਬੰਦ ਕਰ ਦੂ, ਡਿਪਰੈਸ਼ਨ ਦੀਆਂ ਗੋਲੀਆਂ ਚਾਲੂ ਹੋ ਜਾਂਦੀਆਂ ਕਈਆਂ ਦੀਆਂ, ਔਰ ਜ਼ਿਆਦਾ ਖਾਣ ਲੱਗ ਜਾਂਦੇ, ਮੋਟਾਪਾ ਹੋ ਜਾਂਦਾ, ਸ਼ੂਗਰ ਹੋ ਜਾਂਦਾ ਗਾ, ਬੜਾ ਕੁਛ ਹੋ ਜਾਂਦਾ ਗਾ। ਇਹ ਸਭ ਸ਼ੈਡੋ ਸੈਲਫ ਕਰਕੇ ਹੀ ਹੁੰਦਾ ਗਾ। ਜਦੋਂ ਤੁਸੀਂ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਯਾਦ ਨੂੰ ਫੜ ਕੇ ਦੇਖਣ ਲੱਗ ਗਏ, ਤੁਹਾਨੂੰ ਯਾਦ ਹੋਣਾ ਜੇ ਕ੍ਰਿਸ਼ਨ ਮੂਰਤੀ ਜਿਸ ਤਰ੍ਹਾਂ ਕਹਿੰਦਾ ਸੀ ਕਿ ਜਦੋਂ ਤੁਸੀਂ ਕਿਸੇ ਵਿਚਾਰ ਦੇ ਉੱਤੇ ਆਪਣੀ ਊਰਜਾ ਪਾਉਂਦੇ ਆ, ਉਹਨੂੰ ਦੇਖਦੇ ਆ, ਸਿਰਫ ਦ੍ਰਿਸ਼ਟਾ ਬਣ ਕੇ, ਸਿਰਫ ਉਹਨੂੰ ਸਾਖਸ਼ੀ ਹੋ ਕੇ, ਸਿਰਫ ਉਹਦਾ ਗਵਾਹ ਹੋ ਕੇ, ਠੀਕ ਹੈ, ਸਿਰਫ ਇੱਕ ਜਾਗਰੂਕਤਾ ਹੋ ਕੇ ਕਿਸੇ ਚੀਜ਼ ਵੱਲ ਸਹਿਜ ਦੇਖਦੇ ਹਾਂ ਤਾਂ ਉਹ ਆਪਦੀ ਊਰਜਾ ਗਵਾ ਦਿੰਦਾ ਗਾ। ਔਰ ਇਸੇ ਤਰ੍ਹਾਂ ਹੀ ਸ਼ੈਡੋ ਸੈਲਫ ਦੇ ਵਿੱਚ ਜਿਹੜੀਆਂ ਵੀ ਤੁਹਾਡੇ ਅੰਦਰੋਂ ਆਵਾਜ਼ਾਂ ਉੱਠਦੀਆਂ, ਉਹਨਾਂ ਨੂੰ ਤੁਸੀਂ ਦੇਖਣਾ ਹੈ, ਉਹਨਾਂ ਨੂੰ ਕਹਿਣਾ ਕਿ ਤੁਸੀਂ ਉਹਨਾਂ ਨੂੰ ਅਸਲ ਦੇ ਵਿੱਚ ਐਕਸੈਪਟ ਕਰਨਾ ਗਾ। ਜੇ ਤੁਸੀਂ ਕਮਜ਼ੋਰ ਆ ਤਾਂ ਐਕਸੈਪਟ ਕਰੋ ਕਿ ਹਾਂ, ਇਹ ਚੀਜ਼ ਮੇਰੇ ਨਾਲ ਹੋ ਚੁੱਕੀ ਆ, ਔਰ ਜਿਹੜਾ ਤੁਹਾਡਾ ਹੰਕਾਰ ਹੈ ਇਹ ਚੀਜ਼ ਹੋਣ ਨਹੀਂ ਦਿੰਦਾ ਗਾ। ਔਰ ਜੇ ਤੁਸੀਂ ਕਿਸੇ ਜਗ੍ਹਾ ਦੇ ਵਿੱਚ ਚੰਗੇ ਆ ਤਾਂ ਤੁਹਾਡਾ ਹੰਕਾਰ ਤੁਹਾਨੂੰ ਕਹੂਗਾ ਕਿ ਮੈਂ ਹੀ ਇਹਦੇ ਵਿੱਚ ਸਪੈਸ਼ਲ ਹਾਂ, ਇਹ ਵੀ ਗਲਤ ਗੱਲ ਆ। ਔਰ ਸ਼ੈਡੋ ਸੈਲਫ ਤੋਂ ਜਦੋਂ ਤੁਸੀਂ ਪਹਿਚਾਨਣ ਲੱਗ ਜਾਂਦੇ ਆ ਕਿ ਇਹ ਜਿਹੜੀ ਆਵਾਜ਼ ਮੈਨੂੰ ਮੇਰੇ ਫਲਾਣੇ ਟਾਈਮ ਦੇ ਇਸ ਵਜ੍ਹਾ ਨਾਲ ਆ ਰਹੀ ਆ, ਉਸ ਤੋਂ ਅਗਲਾ ਸਟੈਪ ਹੁੰਦਾ ਗਾ ਤੁਹਾਨੂੰ ਤੁਹਾਡਾ ਅਵਚੇਤਨ ਮਨ ਚੀਜ਼ਾਂ ਦਿਖਾਊਗਾ। ਚੀਜ਼ਾਂ ਦਿਖਾਉਣ, ਜਿਵੇਂ ਇੱਕ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ, ਚਿੰਨ੍ਹ, ਸਿੰਬਲ, ਪਿਕਚਰਾਂ। ਮੈਨੂੰ ਇਹਨੂੰ ਉਹ ਕਰਨਾ ਪੈਣਾ, ਪਿਕਚਰਾਂ ਕਿੱਧਰ ਗਿਆ? ਹਾਂ, ਤਾਂ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਉਹਨਾਂ ਨੂੰ ਪਤਾ ਹੋਊਗਾ, ਇੱਕ ਵੀਡੀਓ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਪਹਿਲਾਂ ਇਨਸਾਨ ਪਿਕਚਰਾਂ ਦੀ ਭਾਸ਼ਾ, ਸਿੰਬਲ ਦੀ ਭਾਸ਼ਾ, ਚਿੰਨ੍ਹਾਂ ਦੀ ਭਾਸ਼ਾ ਨੂੰ ਵਰਤਦਾ ਸੀਗਾ, ਹੁਣ ਨਹੀਂ ਵਰਤਦਾ ਗਾ। ਤਾਂ ਇਸੇ ਤਰ੍ਹਾਂ ਹੀ ਸਭ ਤੋਂ ਪਹਿਲਾਂ ਅਨੁਭਵ ਆਉਂਦੇ ਆ ਅੰਦਰੋਂ, ਅਨੁਭਵ ਤੋਂ ਬਾਅਦ ਸ਼ਬਦ ਆਉਂਦੇ ਆ, ਅਨੁਭਵਾਂ ਦੀ ਵਿਆਖਿਆ ਆਪਾਂ ਫਿਰ ਕਰ ਪਾਉਂਦੇ ਹਾਂ, ਔਰ ਉਸ ਤੋਂ ਬਾਅਦ ਦੇ ਵਿੱਚ ਤਰਕ ਆਉਂਦਾ ਗਾ। ਠੀਕ ਹੋ ਗਿਆ। ਔਰ ਸਾਡਾ ਅਵਚੇਤਨ ਮਨ ਸਾਡੇ ਨਾਲ ਸ਼ਬਦਾਂ 'ਚ ਗੱਲ ਨਹੀਂ ਕਰ ਸਕਦਾ। ਜਿੱਦਾਂ ਇੱਕ ਛੋਟਾ ਬੱਚਾ ਪੈਦਾ ਹੁੰਦਾ, ਉਹਦੇ ਕੋਲ ਅਨੁਭਵ ਹੁੰਦੇ ਆ ਅਤੇ ਪਿਕਚਰਾਂ ਹੁੰਦੀਆਂ, ਉਹਦੇ ਕੋਲ ਕੋਈ ਸ਼ਬਦ ਨਹੀਂ ਹੁੰਦਾ ਗਾ। ਸ਼ਬਦ ਬਾਅਦ ਦੀਆਂ ਗੱਲਾਂ ਏ, ਤਰਕ ਬਾਅਦ ਦੀਆਂ ਗੱਲਾਂ ਏ, ਵਿਆਖਿਆ ਬਾਅਦ ਦੀ ਗੱਲਾਂ ਏ। ਸਭ ਤੋਂ ਪਹਿਲਾਂ ਅਨੁਭਵ ਆਉਂਦੇ ਆ। ਜਦੋਂ ਸਾਡਾ ਅਵਚੇਤਨ ਮਨ ਜਦੋਂ ਸਾਡਾ ਅਵਚੇਤਨ ਮਨ ਸਾਡੇ ਨਾਲ ਗੱਲ ਕਰਨੀ ਚਾਹੁੰਦਾ ਗਾ, ਸਾਨੂੰ ਕੁਛ ਦਿਖਾਉਣਾ ਚਾਹੁੰਦਾ ਗਾ, ਚਾਹੇ ਉਹ ਸੁਪਨਿਆਂ ਜ਼ਰੀਏ ਹੋਵੇ, ਚਾਹੇ ਉਹ ਰਿਐਲਿਟੀ ਦੇ ਵਿੱਚ ਹੋਵੇ, ਤਾਂ ਉਹ ਸਾਨੂੰ ਪ੍ਰਤੀਬਿੰਬ ਦਿਖਾਉਂਦਾ ਗਾ, ਪਿਕਚਰਾਂ ਦਿਖਾਉਂਦਾ ਗਾ, ਸਿੰਬਲ ਦਿਖਾਉਂਦਾ ਗਾ। ਔਰ ਉਹ ਸਿੰਬਲ, ਹਨੇਰੇ ਦਾ ਮਤਲਬ ਹਮੇਸ਼ਾ ਹੀ ਗਲਤ ਨਹੀਂ ਹੁੰਦਾ ਗਾ ਔਰ ਰੋਸ਼ਨੀ ਦਾ ਮਤਲਬ ਹਮੇਸ਼ਾ ਹੀ ਠੀਕ ਨਹੀਂ ਹੁੰਦਾ ਗਾ। ਤਾਂ ਜਿਸ ਤਰ੍ਹਾਂ ਦੇ ਸਿੰਬਲ ਦੇਖ ਕੇ ਤੁਹਾਡੇ ਅੰਦਰ ਜਿਸ ਤਰ੍ਹਾਂ ਦੀ ਭਾਵਨਾਵਾਂ ਜਾਗਦੀ ਆ, ਉਹ ਉਸ ਦੀ ਕੁੰਜੀ ਆ, ਠੀਕ ਆ। ਹੁਣ ਜੇ ਇੱਕ ਰੁੱਖ ਦਾ ਸਿੰਬਲ ਤੁਹਾਨੂੰ ਵਧੀਆ ਫੀਲ ਕਰਾਉਂਦਾ ਏ ਜਾਂ ਇੱਕ ਬਹੁਤ ਡਰਾਵਣੇ ਜਾਨਵਰ ਦਾ ਸਿੰਬਲ ਜਾਂ ਚਿੰਨ੍ਹ ਤੁਹਾਨੂੰ ਦਿਖਾਈ ਦਿੰਦਾ ਅੰਦਰੋਂ, ਤਾਂ ਤੁਹਾਨੂੰ ਵਧੀਆ ਫੀਲ ਕਰਾਉਂਦਾ, ਤਾਂ ਗੁੱਡ ਆ। ਤਾਂ ਇਹਦਾ ਮਤਲਬ ਇਹ ਨਹੀਂ ਕਿ ਸੁਪਨੇ ਦੇ ਵਿੱਚ ਤੁਸੀਂ ਸੱਪ ਦੇਖ ਲਿਆ ਤਾਂ ਇਹਦਾ ਮਤਲਬ ਇਹੀ ਲੋਕ ਮੰਨਦੇ ਆ ਤਾਂ ਇਹੀ ਆ। ਉਹ ਹਰ ਇੱਕ ਲਈ ਵੱਖਰਾ ਵੱਖਰਾ ਗਾ। ਤੁਹਾਡਾ ਅਵਚੇਤਨ ਮਨ ਜਦੋਂ ਤੁਹਾਡੇ ਨਾਲ ਗੱਲ ਕਰਨੀ ਚਾਹੂਗਾ ਤਾਂ ਉਹ ਜਿਸ ਚੀਜ਼ ਵੱਲ ਵੀ ਤੁਸੀਂ ਵੇਖੋਗੇ, ਤੁਹਾਡੀ ਗਟ ਫੀਲਿੰਗ ਮੈਟਰ ਕਰਦੀ ਆ, ਤੁਹਾਨੂੰ ਢਿੱਡੋਂ ਕੀ ਲੱਗਦਾ ਗਾ, ਉਹ ਡਿਸਾਈਡ ਕਰੂ ਕਿ ਇਹ ਸਿੰਬਲ ਦਾ ਮਤਲਬ ਤੁਹਾਡੇ ਲਈ ਚੰਗਾ ਹੈ ਜਾਂ ਮਾੜਾ ਹੈ। ਸਿੰਬਲ ਇਨ ਦਾ ਸੈਂਸ ਆਪਸੇ ਵਿਊ ਵੀ ਇੱਕ ਸਿੰਬਲ ਹੀ ਆ, ਕਿਸੇ ਇਨਸਾਨ ਦਾ ਚਿਹਰਾ ਵੀ ਇੱਕ ਸਿੰਬਲ ਹੀ ਆ, ਹਰ ਇੱਕ ਚੀਜ਼ ਇੱਕ ਸਿੰਬਲ ਆ ਔਰ ਤੁਹਾਡੀ ਫੀਲਿੰਗ ਉਸ ਦੀਆਂ ਕੁੰਜੀਆਂ ਆ। ਸਮਝ ਆਈ? ਔਰ ਅਵਚੇਤਨ ਮਨ ਕੋਲੇ ਸ਼ਬਦ ਨਹੀਂ ਹੈ ਤੁਹਾਡੇ ਨਾਲ ਗੱਲ ਕਰਨ ਦੇ ਲਈ, ਉਹ ਤੁਹਾਨੂੰ ਉਹਦੇ ਕੋਲ ਜ਼ਿਆਦਾ ਜਾਣਕਾਰੀ ਹੈ ਚੇਤਨ ਮਨ ਦੇ ਨਾਲੋਂ, ਔਰ ਉਹਦੇ 'ਤੇ ਧਿਆਨ ਦੇਣਾ ਹੁੰਦਾ ਵੀ ਉਹ ਸਾਨੂੰ ਕਿਸ ਤਰ੍ਹਾਂ ਦੀਆਂ ਇਮੇਜਿਸ ਸੁੱਤਿਆਂ ਪਿਆਂ ਨੂੰ ਦਿਖਾਉਂਦਾ ਗਾ। ਤਾਂ ਉਹਨੂੰ ਤੁਸੀਂ ਜਾਣਨਾ ਹੁੰਦਾ ਗਾ ਕਿ ਇਹ ਤੁਹਾਨੂੰ ਸਹਿਜ ਕਰਦੀਆਂ ਅੰਦਰੋਂ, ਅਸਹਿਜ ਕਰਦੀਆਂ, ਤੁਹਾਨੂੰ ਬੁਰਾ ਫੀਲ ਕਰਾਉਂਦੀਆਂ ਜਾਂ ਤੁਹਾਨੂੰ ਚੰਗਾ ਫੀਲ ਕਰਾਉਂਦੀਆਂ। ਉਹਨਾਂ ਨੂੰ ਐਕਸੈਪਟ ਕਰੋ, ਉਹਨਾਂ ਤੋਂ ਭੱਜੋ ਨਾ, ਠੀਕ ਹੈ, ਉਹਨਾਂ ਕਿਸੇ ਵੀ ਡਰ ਤੋਂ। ਔਰ ਇਸ ਤੋਂ ਬਾਅਦ ਡਰ ਦਾ ਆ ਜਾਂਦਾ ਗਾ। ਜਦੋਂ ਤੁਸੀਂ ਐਕਸੈਪਟ ਕਰਦੇ ਆ ਨਾ ਕਿ ਹਾਂ ਜੋ ਵੀ ਚੀਜ਼ ਆ ਮੈਂ ਇਹਨੂੰ ਮੰਨਦਾ ਗਾ, ਤਾਂ ਜਿਹੜਾ ਹੰਕਾਰ ਆ ਬੰਦੇ ਦਾ, ਇਹ ਬਹੁਤ ਟ੍ਰਿਕੀ ਆ। ਹੰਕਾਰ ਨੂੰ ਕਹਿ ਲਓ ਤੁਹਾਡਾ ਇਹ ਦਿਮਾਗ ਹੀ ਆ, ਇਹ ਬਹੁਤ ਟ੍ਰਿਕੀ ਆ, ਬਹੁਤ ਟ੍ਰਿਕੀ ਆ ਇਹ। ਇਹ ਤੁਹਾਨੂੰ ਜਦੋਂ ਤੁਸੀਂ ਇੱਥੋਂ ਤੱਕ ਵੀ ਪਹੁੰਚ ਗਏ, ਤੁਸੀਂ ਅਵਚੇਤਨ ਮਨ ਦੇ ਸੰਕੇਤ ਵੀ ਸਮਝਣ ਲੱਗ ਗਏ ਕਿ ਹਾਂ ਬਈ ਇਹ ਚੀਜ਼ ਤੁਹਾਡੇ 'ਚ ਥੋੜ੍ਹਾ ਤੁਹਾਡਾ ਹੰਕਾਰ ਟੁੱਟਣ ਲੱਗ ਜਾਣਾ ਗਾ। ਹੰਕਾਰ ਟੁੱਟਣ ਦਾ ਮਤਲਬ ਕਿ ਹਰ ਇੱਕ ਇਨਸਾਨ ਆਪਣੇ ਆਪ ਨੂੰ ਇੱਕ ਸਮਝਦਾ ਹੈ ਕਿ ਮੈਂ ਤਾਂ ਇਹੋ ਜਿਹਾ ਹੀ ਹਾਂ, ਮੇਰਾ ਤਾਂ ਸੁਭਾਅ ਇਸ ਤਰ੍ਹਾਂ ਦਾ ਹੀ ਆ, ਮੈਂ ਤਾਂ ਚੁੱਪ ਰਹਿੰਦਾ ਗਾ, ਮੈਂ ਤਾਂ ਹਿਸਾਬ ਜਿਹੇ ਨਾਲ ਹੀ ਬੋਲਦਾ ਗਾ, ਮੈਨੂੰ ਗੱਲਾਂ ਕਰਨਾ ਲੋਕਾਂ ਨਾਲ ਬਹੁਤ ਪਸੰਦ ਆ, ਜਾਂ ਮੈਂ ਤਾਂ ਆਹੀ ਚੀਜ਼ ਖਾਂਦਾ ਗਾ, ਜਾਂ ਮੈਨੂੰ ਇੱਥੇ ਇਸ ਤਰ੍ਹਾਂ ਹੀ ਨੀਂਦ ਆਉਂਦੀ ਆ। ਤਾਂ ਇੱਕ ਪੈਟਰਨ ਉਹਨੇ ਸਾਂਭਿਆ ਹੁੰਦਾ ਗਾ ਹੰਕਾਰ ਨੇ ਆਪਦੀ ਸੈਲਫ ਦਾ, ਕਿ ਮੈਂ ਤਾਂ ਬਹੁਤ ਚੰਗਾ ਏ, ਜਾਂ ਮੈਂ ਬਹੁਤ ਮਾੜਾ ਏ, ਜਾਂ ਮੈਂ ਬਹੁਤ ਖੁਸ਼ ਹਾਂ, ਜਾਂ ਮੈਂ ਬਹੁਤ ਦੁਖੀ ਹਾਂ, ਜਾਂ ਮੈਂ ਬਹੁਤ ਕੀ ਹਾਂ, ਜਾਂ ਮੈਂ ਕੀ ਹਾਂ। ਤਾਂ ਇੱਕ ਹੰਕਾਰ ਨੇ ਇੱਕ ਪੱਕਾ ਪੈਟਰਨ ਤੁਹਾਡੀ ਜਾਣਕਾਰੀ ਦਾ, ਤੁਹਾਡੇ ਵਿਵਹਾਰ ਦਾ, ਸਭ ਇੱਕ ਚੀਜ਼ ਹੋਲਡ ਕਰਕੇ ਰੱਖੀ ਹੁੰਦੀ ਆ ਤੁਹਾਡੇ ਉੱਤੇ ਕਿ ਇਹ ਮੈਂ ਆ, ਮੈਂ ਦੇ ਪਿੱਛੇ ਹੰਕਾਰ ਬੈਠਾ ਗਾ। ਔਰ ਜਦੋਂ ਤੁਸੀਂ ਸੰਵਾਦ ਕਰਨ ਲੱਗ ਜਾਂਦੇ ਆ, ਤੁਸੀਂ ਸਿੰਬਲ ਨੂੰ ਸਮਝਣ ਲੱਗ ਜਾਂਦੇ ਆ, ਤਾਂ ਹੰਕਾਰ ਟੁੱਟਣ ਲੱਗ ਜਾਂਦਾ। ਜਦੋਂ ਹੰਕਾਰ ਟੁੱਟਦਾ ਤਾਂ ਬਹੁਤ ਦੁੱਖ ਹੁੰਦਾ ਗਾ। ਇਨਸਾਨ ਇਸ ਤਰ੍ਹਾਂ ਦੀ ਚੀਜ਼ ਦੇ ਵਿੱਚ ਫਸ ਜਾਂਦਾ ਗਾ, ਇਸ ਤਰ੍ਹਾਂ ਦੀ ਚੀਜ਼ ਦੇ ਵਿੱਚ ਫਸ ਜਾਂਦਾ ਕਿ ਉਹਦਾ ਦਿਲ ਲੱਗਣੋਂ ਹਟ ਜਾਂਦਾ ਗਾ। ਉਹਨੂੰ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਬਣਾਇਆ ਨਹੀਂ ਜਾਂਦਾ ਉਹ ਤੋਂ ਕਿ ਇਹ ਕੀ ਹੋ ਗਿਆ, ਮੈਂ ਤਾਂ ਐਂ ਸਮਝਦਾ ਸੀਗਾ ਅਤੇ ਹੁਣ ਮਤਲਬ ਆਪਣੀਆਂ ਪੱਕੀਆਂ ਧਾਰਨਾਵਾਂ ਨੂੰ ਹਮੇਸ਼ਾ ਲਈ ਛੱਡਣਾ ਪੈਂਦਾ ਗਾ। ਤੁਸੀਂ ਜੋ ਵੀ ਸੋਚਦੇ ਸੀ, ਜੋ ਵੀ ਮੰਨਦੇ ਸੀਗੇ, ਸਭ ਕੁਛ ਉਹ ਤਿਆਗਣਾ ਪਊਗਾ। ਔਰ ਇਹਨੂੰ ਹੰਕਾਰ ਦਾ ਟੁੱਟਣਾ ਕਹਿੰਦੇ ਆ। ਜਦੋਂ ਹੰਕਾਰ ਟੁੱਟਣਾ ਸ਼ੁਰੂ ਹੋ ਜਾਂਦਾ ਤਾਂ ਹੰਕਾਰ ਟੁੱਟਣ ਤੋਂ ਅਤੇ ਇੱਕ ਨਵੀਂ ਸੈਲਫ ਬਣਨ ਦੇ ਵਿੱਚ ਜਿਹੜਾ ਗੈਪ ਹੁੰਦਾ ਗਾ, ਔਰ ਇਹ ਬਹੁਤ ਬੁਰਾ ਹੁੰਦਾ ਗਾ ਹਰ ਇੱਕ ਦੇ ਲਈ। ਕਹਿ ਲਓ ਉਹਦੇ ਵਿੱਚ ਹੰਕਾਰ ਨੂੰ ਕਿਸੇ ਵੀ ਚੀਜ਼ 'ਤੇ ਸਵਾਰ ਹੋ ਸਕਦਾ ਗਾ। ਇੱਥੇ ਆ ਕੇ ਹੰਕਾਰ ਤੁਹਾਨੂੰ ਇਹ ਵੀ ਫੀਲ ਕਰਾ ਸਕਦਾ ਗਾ ਕਿ ਹਾਂ, ਮੈਂ ਤਾਂ ਬੜਾ ਦਿਮਾਗੀ ਬੰਦਾ ਏ, ਮੈਂ ਤਾਂ ਜੀ ਸਾਰਾ ਕੁਛ ਦੇਖ ਲਿਆ, ਦੁਨੀਆ ਕਿਵੇਂ ਆ ਮੈਂ ਸਮਝ ਗਿਆ, ਮੈਨੂੰ ਆਪਦੇ ਅੰਦਰ ਦਾ ਗਿਆਨ ਹੋ ਗਿਆ, ਮੈਂ ਆਪਦੇ ਵਿਚਾਰਾਂ ਨੂੰ ਫੜ ਲਿਆ, ਮੈਂ ਆਪਦੇ ਚੇਤਨ ਮਨ ਨੂੰ ਫੜ ਲਿਆ ਅਤੇ ਮੈਂ ਦੂਜਿਆਂ ਨਾਲੋਂ ਹੁਣ ਸੁਪੀਰੀਅਰ ਹਾਂ, ਮੈਨੂੰ ਬੜੀ ਜਾਣਕਾਰੀ ਹੋ ਗਈ। ਕਈ ਲੋਕ ਇੱਥੇ ਆ ਕੇ ਫਸ ਜਾਂਦੇ ਆ, ਉਹ ਅੱਗੇ ਵੱਧਦੇ ਨਹੀਂ ਇੱਦੋਂ, ਕਿ ਉਹ ਫੀਲ ਦੇ ਵਿੱਚ ਰਹਿਣ ਲੱਗ ਜਾਂਦੇ ਆ, ਕਿਉਂਕਿ ਉਹ ਹੰਕਾਰ ਨੇ ਫੜਿਆ ਹੁੰਦਾ ਗਾ। ਹੰਕਾਰ ਨੂੰ ਕੰਟਰੋਲ ਚਾਹੀਦਾ ਗਾ, ਸਥਿਰਤਾ ਚਾਹੀਦੀ ਆ। ਔਰ ਜਿਹੜੀ ਆਤਮਾ ਹੈ, ਜਿਹੜਾ ਜੀਵਨ ਆ, ਉਹ ਅੱਗੇ ਵੱਲ ਨੂੰ ਵਹਿੰਦਾ ਗਾ। ਔਰ ਹੰਕਾਰ ਉਹਨੂੰ ਕੰਟਰੋਲ ਕਰਕੇ ਚਲਾਉਣਾ ਚਾਹੁੰਦਾ ਗਾ ਕਿ ਮੈਂ ਇਸ ਤਰ੍ਹਾਂ ਦਾ, ਇਸ ਤਰ੍ਹਾਂ ਚੱਲ। ਔਰ ਜੀਵਨ ਕਿਸੇ ਦੇ ਆਖੇ ਨਹੀਂ ਰੁਕਦਾ ਗਾ ਅਤੇ ਹੰਕਾਰ ਕਾਬੂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਗਾ ਕਿ ਮੈਂ ਆਪਦੇ ਆਪ ਨੂੰ ਕੀ ਮੰਨ ਲਿਆ, ਉਹ ਕਿਸ ਕਰਕੇ ਮੰਨ ਲਿਆ। ਤਾਂ ਕਾਰਲ ਯੰਗ ਇੱਥੇ ਵੀ ਨਹੀਂ ਰੁਕਿਆ। ਉਸਨੇ ਹੰਕਾਰ ਨੂੰ ਟੁੱਟਣ ਤੋਂ ਬਾਅਦ ਇੱਕ ਹੰਕਾਰ ਅਤੇ ਆਤਮਾ ਦੇ ਵਿੱਚ ਇੱਕ ਜੰਗ ਛਿੜ ਜਾਂਦੀ ਆ ਕਿ ਆਤਮਾ ਸੱਚੀ ਹੁੰਦੀ ਆ, ਸਮਝ ਲਓ, ਠੀਕ ਆ, ਨਾ ਉਹ ਚੰਗਾ ਨਾ ਉਹ ਮਾੜਾ, ਉਹਨੂੰ ਕੁਛ ਨਹੀਂ ਪਤਾ ਹੁੰਦਾ, ਸਿਰਫ ਜੀਣਾ ਹੈ ਤੁਸੀਂ। ਔਰ ਜੀਣ ਦੇ ਦੌਰਾਨ ਤੁਹਾਡੇ ਵਿੱਚ ਇੱਥੇ ਬਹੁਤ ਬਦਲਾਅ ਆ ਜਾਂਦੇ ਆ ਔਰ ਜਿਹੜੇ ਲੋਕ ਤੁਹਾਡੇ ਨਾਲ ਰਹਿੰਦੇ ਸੀ ਉਹ ਤੁਹਾਨੂੰ ਉਸ ਤਰ੍ਹਾਂ ਨਹੀਂ ਜਾਣਦੇ ਜਿਸ ਤਰ੍ਹਾਂ ਪਹਿਲਾਂ ਜਾਣਦੇ ਸੀਗੇ। ਤੁਸੀਂ ਉਹਨਾਂ ਨਾਲ ਟੁੱਟਣਾ ਸ਼ੁਰੂ ਹੋ ਜਾਂਦੇ ਆ। ਤੁਸੀਂ ਉਸ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਉਹਨਾਂ ਨਾਲ ਗੱਲਾਂ ਨਹੀਂ ਕਰ ਪਾਓਗੇ, ਪਹਿਲਾਂ ਦੀ ਤਰ੍ਹਾਂ ਉਹਨਾਂ ਨਾਲ ਕਿਤੇ ਜਾ ਨਹੀਂ ਪਾਓਗੇ। ਤੁਸੀਂ ਵੱਖਰੇ ਇਨਸਾਨ, ਇੱਕ ਤਰ੍ਹਾਂ ਦਾ ਬੰਦੇ ਦਾ ਇਹ ਇੱਕ ਮਾਨਸਿਕ ਮੌਤ ਆ ਕਹਿ ਲਓ। ਮਾਨਸਿਕ ਮੌਤ ਹੋਣ ਤੋਂ ਬਾਅਦ ਇੱਕ ਮਾਨਸਿਕ ਪੁਨਰ ਜਨਮ ਹੁੰਦਾ ਗਾ, ਇੱਕ ਨਵੀਂ ਸੈਲਫ ਤਿਆਰ ਹੁੰਦੀ ਹੈ ਜਦੋਂ ਤੁਸੀਂ ਹੰਕਾਰ ਨੂੰ ਢਾਹ ਲੈਂਦੇ ਆ ਆਪਦੇ ਨੂੰ। ਜੇ ਤੁਹਾਡੇ ਤੋਂ ਕੁਛ ਗਲਤ ਹੋ ਗਿਆ ਤਾਂ ਆਪਣੇ ਆਪ ਨੂੰ ਦੋਸ਼ੀ ਨਹੀਂ ਕਿ ਹੋ ਗਿਆ। ਜੇ ਤੁਹਾਡੇ ਤੋਂ ਚੰਗਾ, ਤੁਸੀਂ ਕਿਸੇ ਚੀਜ਼ ਦੇ ਵਿੱਚ ਬਹੁਤ ਚੰਗੇ ਆ, ਤੁਸੀਂ ਬਹੁਤ ਵਧੀਆ ਚੀਜ਼ਾਂ ਕਰਦੇ ਆ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਹੰਕਾਰ ਉਹ ਚੀਜ਼ 'ਤੇ ਸਵਾਰ ਹੋ ਕੇ ਬਹਿ ਜਾਏ ਕਿ ਮੈਂ ਚੰਗਾ, ਮੈਂ ਮਾੜਾ, ਮੈਂ ਆਹ ਕਰਤਾ, ਮੈਂ ਇੰਨਾ ਕੁਛ ਕਰ ਰਿਹਾ। ਹੰਕਾਰ ਨੂੰ ਕੱਚੇ ਲਾਹ ਕੇ ਰੱਖਣਾ ਗਾ। ਹੰਕਾਰ ਫਿਰ ਹੌਲੀ ਹੌਲੀ ਜਿਹੜਾ ਹੰਕਾਰ ਅਤੇ ਆਤਮਾ ਦੀ ਜਿਹੜੀ ਰਫਤਾਰ ਆ ਉਹ ਇੱਕੋ ਜਿਹੀ ਹੋ ਜਾਂਦੀ ਆ ਔਰ ਹੰਕਾਰ ਨੂੰ ਆਪਦੀ ਇੱਕ ਸਹੀ ਜਗ੍ਹਾ ਮਿਲ ਜਾਂਦੀ ਹੈ ਜਿਹੜੀ ਹੋਣੀ ਚਾਹੀਦੀ ਆ। ਔਰ ਇਹ ਚੀਜ਼ ਲਈ ਸਮਾਂ ਲੱਗਦਾ, ਠੀਕ ਆ। ਔਰ ਸਮਾਂ ਲੱਗਣ ਦੇ ਵਿੱਚ ਜਿਹੜਾ ਗੈਪ ਹੁੰਦਾ ਗਾ, ਉਸ ਗੈਪ ਦੇ ਵਿੱਚ ਬਹੁਤ ਸਾਰੇ ਲੋਕ ਫਸ ਜਾਂਦੇ ਆ। ਔਰ ਹੈਰਾਨੀ ਦੀ ਗੱਲ, ਇੱਥੇ ਵੀ ਨਹੀਂ ਰੁਕਣਾ ਗਾ। ਔਰ ਜਦੋਂ ਇਹ ਚੀਜ਼ਾਂ ਹੁੰਦੀਆਂ ਗਈਆਂ, ਹੁੰਦੀਆਂ ਗਈਆਂ, ਹੁੰਦੀਆਂ ਗਈਆਂ, ਫਿਰ ਤੁਹਾਡਾ ਜੀਵਨ ਇੰਨਾ ਕੁ ਨਿਰੋਲ ਹੋ ਜਾਣਾ, ਇੰਨਾ ਕੁ ਸਾਫ਼ ਹੋ ਜਾਣਾ ਗਾ ਔਰ ਇੰਨੀ ਕੁ ਕਲੈਰਿਟੀ ਹੋ ਜਾਣੀ ਆ। ਜਿਹੜੇ ਲੋਕ ਵੀਡੀਓ 'ਚ ਗਿਆਨ ਝਾੜਦੇ ਆ, ਇਸ ਤਰ੍ਹਾਂ ਵਿਚਾਰ ਬੰਦ ਕਰੋ, ਇਸ ਤਰ੍ਹਾਂ ਕਰੋ, ਹਜ਼ਾਰਾਂ ਹੀ ਕਿਤਾਬਾਂ ਇਸ ਬਾਰੇ, ਇਸ ਤਰ੍ਹਾਂ ਦੇ ਆਸਣ ਕਰੋ, ਔਰ ਉਹ ਚੀਜ਼ਾਂ ਦੀ ਕਿਸੇ ਦੀ ਵੀ ਲੋੜ ਨਹੀਂ ਹੁੰਦੀ। ਤੁਸੀਂ ਆਲਰੇਡੀ ਉਹ ਅਵਸਥਾ 'ਚ ਪਹੁੰਚ ਜਾਂਦੇ ਆ ਔਰ ਜਿੱਥੇ ਤੁਹਾਡੇ ਦਿਲ ਦੇ ਵਿੱਚ ਸਿਰਫ ਦਇਆ ਹੈ ਹਰ ਇੱਕ ਲਈ, ਹਰ ਇੱਕ ਦੇ ਲਈ ਦਇਆ ਵੀ ਹੁੰਦੀ ਆ, ਹਰ ਇੱਕ ਦੇ ਲਈ ਚੰਗਿਆਈ ਆ, ਹਰ ਇੱਕ ਦੇ ਲਈ ਤਰਸ ਆ, ਹਰ ਇੱਕ ਦੇ ਲਈ ਆਪਣਾਪਣ ਆ, ਕਿਉਂਕਿ ਮਰਦਾ ਕੋਈ ਨਹੀਂ ਹੈ, ਮੌਤ ਕੁਛ ਨਹੀਂ ਹੈ। ਔਰ ਸਭ ਕਹਿ ਲਓ ਐਟਮ ਆ, ਸਾਰੇ ਐਟਮ ਤੁਰੇ ਫਿਰਦੇ ਆ। ਐਟਮ ਦੇ ਵਿੱਚੋਂ ਕੋਈ ਜਾਗਰੂਕਤਾ ਨਿਕਲ ਗਈ, ਜਾਗਰੂਕਤਾ ਵੀ ਐਨਰਜੀ, ਉਹ ਵੀ ਇੱਥੇ ਹੀ ਰਹਿਣੀ ਆ ਔਰ ਐਟਮ ਧਰਤੀ ਦੇ ਵਿੱਚ ਉੱਥੇ ਰਲ ਜਾਣੇ ਆ। ਔਰ ਸਭ ਤੋਂ ਪਹਿਲਾਂ ਦੇਖੋ ਕਿੰਨੇ ਹੀ ਲੋਕ ਆਏ ਮਰੇ, ਸਭ ਦੇ ਸਰੀਰ ਇੱਥੇ ਹੀ ਆ, ਸਭ ਦੇ ਐਟਮ ਇੱਥੇ ਹੀ ਆ। ਨਾ ਤਾਂ ਇੱਥੋਂ ਕੁਛ ਉੱਡਿਆ ਅਤੇ ਨਾ ਇੱਥੋਂ ਕੁਛ ਆ ਕੇ ਵੜਿਆ ਗਾ। ਧਰਤੀ ਦਾ ਭਾਰ ਅੱਜ ਤੋਂ ਕਰੋੜਾਂ ਸਾਲ ਪਹਿਲਾਂ ਵੀ ਉਨਾ ਸੀ, ਹੁਣ ਵੀ ਉਨਾ ਹੀ ਆ। ਅਤੇ ਆਉਂਦਾ ਮਤਲਬ ਇਸ ਚੀਜ਼ ਨੂੰ ਇੰਨੀ ਗਹਿਰਾਈ ਦੇ ਨਾਲ ਤੁਸੀਂ ਸਮਝ ਜਾਓਗੇ, ਤੁਹਾਡੀ ਮਾਇੰਡ ਐਂਡ ਬਾਡੀ ਇੰਨਾ ਕਲੀਨ ਹੋ ਜਾਊਗਾ ਕਿ ਪੁੱਛਣਾ ਹੀ ਕੀ ਆ।
ਔਰ ਉਹ ਜਿਹੜੀ ਅਵਸਥਾ ਨੂੰ ਕਹਿ ਦਿੰਦੇ ਆ ਕਿ ਬੰਦੇ ਨੂੰ ਉਹ ਸੰਪੂਰਨ ਹੋ ਗਿਆ, ਉਹਦੇ ਵਿੱਚ ਸਪਸ਼ਟਤਾ ਆ ਗਈ, ਉਹਦੇ ਵਿੱਚ ਸਮਝ ਆ ਗਈ। ਔਰ ਕਾਰਲ ਜੰਗ ਨੇ ਇਹ ਚੀਜ਼ਾਂ ਬਹੁਤ ਸੌਖੇ ਸ਼ਬਦਾਂ ਦੇ ਵਿੱਚ ਸਮਝਾਈਆਂ ਔਰ ਮੇਰੇ ਕੋਲੋਂ ਵੀ ਜਿੰਨਾ ਹੋ ਸਕਿਆ ਮੈਂ ਤੁਹਾਨੂੰ ਉਨਾ ਸਹੀ ਸਹੀ ਦੱਸਣ ਦੀ ਕੋਸ਼ਿਸ਼ ਕੀਤੀ ਆ। ਹੋ ਸਕਦਾ ਕਿਸੇ ਨੂੰ ਨਾ ਸਮਝ ਆਇਆ ਹੋਵੇ, ਹੋ ਸਕਦਾ ਕਿਸੇ ਦੇ ਸਵਾਲ ਬਹੁਤ ਜਾਗ ਪਏ ਹੋਣ ਅੰਦਰੋਂ, ਹੋ ਸਕਦਾ ਕਿਸੇ ਨੂੰ ਇਹ ਗੱਲਾਂ ਬੇਕਾਰ ਲੱਗੀਆਂ ਹੋਣ। ਠੀਕ ਆ, ਜੋ ਵੀ ਆ ਠੀਕ ਆ, ਤੁਹਾਡੇ ਅੰਦਰ ਸਵਾਲ ਪੈਦਾ ਹੋਣੇ ਚਾਹੀਦੇ ਆ। ਮੇਨ ਮਕਸਦ ਇਸ ਦਾ ਇਹ ਸੀਗਾ। ਔਰ ਜਦੋਂ ਸਵਾਲ